ਝੋਲੀ ਦੇ ਵਿੱਚ ਜਾ ਕੇ
ਭੱਜੀ ਨਾ, ਭੱਜੀ ਨਾ ਚੋਰਾ, ਪੂਛ ਚੱਡਿਆਂ 'ਚ ਲੈ ਕੇ।
ਭਾਈ ਅੰਮ੍ਰਿਤਪਾਲ।
ਚੋਰਾ, ਪੂਛ ਚੱਡਿਆਂ 'ਚ ਲੈ ਕੇ ਭੱਜੀ ਨਾ ਚੋਰਾ। ਜੇ ਪਿਓ ਦਾ ਪੁੱਤ ਅਸਲੀ, ਮਾਂ ਦਾ ਪੁੱਤ, ਸਾਹਮਣੇ ਆ ਕੇ ਗੱਲ ਕਰ। ਇੱਥੇ ਆ, ਇੱਥੇ ਆ, ਸਾਡੇ ਸਾਹਮਣੇ ਗੱਲ ਕਰ ਚੋਰਾ। ਇੰਦਰਾ ਗਾਂਧੀ ਨੂੰ ਮਾਂ ਕਹਿਣ ਵਾਲਾ ਚੋਰਾ, ਉਹ ਇੰਦਰਾ ਦੇ ਪੁੱਤ ਨਾਲ ਖੜਨਾ ਪੰਜਾਬੀਓ ਕਿ ਪੰਜਾਬ ਦੇ ਪੁੱਤ ਨਾਲ ਖੜਨਾ?
ਧੀਆਂ ਪੁੱਤਰ ਉਧਰ ਹੀ ਰਹੋ, ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਨੇ ਉਹ ਇੱਧਰ ਆਓ ਗੁਰੂ ਘਰ ਦੇ ਮਹਾਰਾਜ ਦੇ ਚਰਨਾਂ 'ਚ।
ਉਹ ਚੋਰਾ, ਹੁਣ ਭੱਜੀ ਨਾ ਚੋਰਾ, ਚੋਰਾ ਭੱਜੀ ਨਾ ਚੋਰਾ। ਉਹ ਚੋਰਾ, ਸਾਡੀਆਂ ਗੱਲਾਂ ਦਾ ਜਵਾਬ ਦੇ ਕੇ ਜਾ ਚੋਰਾ। ਉਹ ਇੰਦਰਾ ਗਾਂਧੀ ਦੇ ਮੁੰਡਿਆ, ਭੱਜ ਨਾ ਚੋਰਾ ਦੀ, ਭੱਜ ਦੀ Video ਬਣਾਓ ਚੋਰ ਦੀ। ਚੋਰ ਭੱਜ ਰਿਹਾ ਏ, ਬੱਸਾਂ ਦੀਆਂ ਬਾਡੀਆਂ ਤੋਂ ਪੈਸੇ ਖਾਣ ਵਾਲਾ ਚੋਰ ਭੱਜ ਰਿਹਾ ਏ। ਚੋਰਾ, ਸਾਹਮਣੇ ਆ ਕੇ ਗੱਲ ਕਰ ਸਾਡੇ ਨਾਲ। ਜੇ ਪਿਓ ਦਾ ਪੁੱਤ ਤਾਂ ਇੱਧਰ ਸਾਡੇ ਨਾਲ ਸਰਦਾਰਾਂ ਨਾਲ ਮੱਥਾ ਲਾ ਚੋਰਾ। ਭੱਜਦਾ ਨਾਲ ਹੀ ਭੱਜਦਾ ਗੱਦਾਰਾ, ਉਹ ਚੋਰ ਦਾ ਗੱਦਾਰਾ, ਨਾਲ ਹੀ ਨਿਕਲ ਜਾ, ਉੱਥੇ ਪਿੰਡ ਚ ਬਸੋ।
ਝੋਲੀ ਦੇ ਵਿੱਚ ਜਾ ਕੇ
ਭੱਜੀ ਨਾ, ਭੱਜੀ ਨਾ ਚੋਰਾ, ਪੂਛ ਚੱਡਿਆਂ 'ਚ ਲੈ ਕੇ।
ਭਾਈ ਅੰਮ੍ਰਿਤਪਾਲ।
ਚੋਰਾ, ਪੂਛ ਚੱਡਿਆਂ 'ਚ ਲੈ ਕੇ ਭੱਜੀ ਨਾ ਚੋਰਾ। ਜੇ ਪਿਓ ਦਾ ਪੁੱਤ ਅਸਲੀ, ਮਾਂ ਦਾ ਪੁੱਤ, ਸਾਹਮਣੇ ਆ ਕੇ ਗੱਲ ਕਰ। ਇੱਥੇ ਆ, ਇੱਥੇ ਆ, ਸਾਡੇ ਸਾਹਮਣੇ ਗੱਲ ਕਰ ਚੋਰਾ। ਇੰਦਰਾ ਗਾਂਧੀ ਨੂੰ ਮਾਂ ਕਹਿਣ ਵਾਲਾ ਚੋਰਾ, ਉਹ ਇੰਦਰਾ ਦੇ ਪੁੱਤ ਨਾਲ ਖੜਨਾ ਪੰਜਾਬੀਓ ਕਿ ਪੰਜਾਬ ਦੇ ਪੁੱਤ ਨਾਲ ਖੜਨਾ?
ਧੀਆਂ ਪੁੱਤਰ ਉਧਰ ਹੀ ਰਹੋ, ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਨੇ ਉਹ ਇੱਧਰ ਆਓ ਗੁਰੂ ਘਰ ਦੇ ਮਹਾਰਾਜ ਦੇ ਚਰਨਾਂ 'ਚ।
ਉਹ ਚੋਰਾ, ਹੁਣ ਭੱਜੀ ਨਾ ਚੋਰਾ, ਚੋਰਾ ਭੱਜੀ ਨਾ ਚੋਰਾ। ਉਹ ਚੋਰਾ, ਸਾਡੀਆਂ ਗੱਲਾਂ ਦਾ ਜਵਾਬ ਦੇ ਕੇ ਜਾ ਚੋਰਾ। ਉਹ ਇੰਦਰਾ ਗਾਂਧੀ ਦੇ ਮੁੰਡਿਆ, ਭੱਜ ਨਾ ਚੋਰਾ ਦੀ, ਭੱਜ ਦੀ Video ਬਣਾਓ ਚੋਰ ਦੀ। ਚੋਰ ਭੱਜ ਰਿਹਾ ਏ, ਬੱਸਾਂ ਦੀਆਂ ਬਾਡੀਆਂ ਤੋਂ ਪੈਸੇ ਖਾਣ ਵਾਲਾ ਚੋਰ ਭੱਜ ਰਿਹਾ ਏ। ਚੋਰਾ, ਸਾਹਮਣੇ ਆ ਕੇ ਗੱਲ ਕਰ ਸਾਡੇ ਨਾਲ। ਜੇ ਪਿਓ ਦਾ ਪੁੱਤ ਤਾਂ ਇੱਧਰ ਸਾਡੇ ਨਾਲ ਸਰਦਾਰਾਂ ਨਾਲ ਮੱਥਾ ਲਾ ਚੋਰਾ। ਭੱਜਦਾ ਨਾਲ ਹੀ ਭੱਜਦਾ ਗੱਦਾਰਾ, ਉਹ ਚੋਰ ਦਾ ਗੱਦਾਰਾ, ਨਾਲ ਹੀ ਨਿਕਲ ਜਾ, ਉੱਥੇ ਪਿੰਡ ਚ ਬਸੋ।
ਝੋਲੀ ਦੇ ਵਿੱਚ ਜਾ ਕੇ
ਭੱਜੀ ਨਾ, ਭੱਜੀ ਨਾ ਚੋਰਾ, ਪੂਛ ਚੱਡਿਆਂ 'ਚ ਲੈ ਕੇ।
ਭਾਈ ਅੰਮ੍ਰਿਤਪਾਲ।
ਚੋਰਾ, ਪੂਛ ਚੱਡਿਆਂ 'ਚ ਲੈ ਕੇ ਭੱਜੀ ਨਾ ਚੋਰਾ। ਜੇ ਪਿਓ ਦਾ ਪੁੱਤ ਅਸਲੀ, ਮਾਂ ਦਾ ਪੁੱਤ, ਸਾਹਮਣੇ ਆ ਕੇ ਗੱਲ ਕਰ। ਇੱਥੇ ਆ, ਇੱਥੇ ਆ, ਸਾਡੇ ਸਾਹਮਣੇ ਗੱਲ ਕਰ ਚੋਰਾ। ਇੰਦਰਾ ਗਾਂਧੀ ਨੂੰ ਮਾਂ ਕਹਿਣ ਵਾਲਾ ਚੋਰਾ, ਉਹ ਇੰਦਰਾ ਦੇ ਪੁੱਤ ਨਾਲ ਖੜਨਾ ਪੰਜਾਬੀਓ ਕਿ ਪੰਜਾਬ ਦੇ ਪੁੱਤ ਨਾਲ ਖੜਨਾ?
ਧੀਆਂ ਪੁੱਤਰ ਉਧਰ ਹੀ ਰਹੋ, ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਨੇ ਉਹ ਇੱਧਰ ਆਓ ਗੁਰੂ ਘਰ ਦੇ ਮਹਾਰਾਜ ਦੇ ਚਰਨਾਂ 'ਚ।
ਉਹ ਚੋਰਾ, ਹੁਣ ਭੱਜੀ ਨਾ ਚੋਰਾ, ਚੋਰਾ।
ਭੱਜੀ ਨਾ ਚੋਰਾ ਇੱਥੇ ਖਾ। ਉਹ ਚੋਰਾ, ਸਾਡੀਆਂ ਗੱਲਾਂ ਦੇ ਜਵਾਬ ਦੇ ਕੇ ਜਾ ਚੋਰਾ। ਓਏ ਇੰਦਰਾ ਗਾਂਧੀ ਦੇ ਮੁੰਡਿਆ, ਭੱਜ ਨਾ ਚੋਰਾ ਦੀ ਭੱਜਦੇ ਦੀ Video ਬਣਾਓ ਚੋਰ ਦੀ। ਚੋਰ ਭੱਜ ਰਿਹਾ ਏ, ਬੱਸਾਂ ਦੀਆਂ ਬਾਦੀਆਂ ਚੋਂ ਪੈਸੇ ਖਾਣ ਵਾਲਾ ਚੋਰ ਭੱਜ ਰਿਹਾ ਏ। ਚੋਰਾ, ਸਾਹਮਣੇ ਆ ਕੇ ਗੱਲ ਕਰ ਸਾਡੇ ਨਾਲ। ਜੇ ਪਿਓ ਦਾ ਪੁੱਤ ਤਾਂ ਇੱਧਰ ਸਾਡੇ ਨਾਲ ਸਰਦਾਰਾਂ ਨਾਲ ਮੱਥਾ ਲਾ ਚੋਰਾ। ਉਹ ਭੱਜਦਾ ਨਾਲ ਹੀ ਭੱਜਦਾ ਗੱਦਾਰਾ, ਉਹ ਕੌਮ ਦਾ ਗੱਦਾਰਾ ਨਾਲ ਹੀ ਨਿਕਲ ਜਾ, ਉੱਥੇ ਪਿੰਡ ਚ ਬਸੋ।